ਇਹ ਤੁਹਾਡੇ ਕੋਲ ਲਾਇਸੈਂਸ ਹੈਗਾ ਬੀਅਰ ਪੀਣ ਦਾ? ਹਾਂਜੀ। ਉਹ ਬੀਅਰ ਪੀ ਰਹੇ ਅੰਦਰ, ਉਹ ਵੀਡੀਓ ਬਣਾ ਲਈ ਉਹਨਾਂ ਨੇ, ਬੀਅਰ ਪੀ ਬਣਾ ਲਈ, ਫੋਟੋ ਖਿੱਚ ਲਓ ਉਹਨਾਂ ਦੀ। ਫੋਟੋ ਤਾਂ ਨਹੀਂ ਸਾਰੀ ਜਿੰਨੀ ਇਹਨਾਂ ਦੀ ਫੋਟੋ ਨਾ ਆਵੇ।
ਦਿਨਾਂ ਤੋਂ ਜੀ ਕੰਪਲੇਂਟਸ ਕਾਫੀਆਂ ਆ ਰਹੀਆਂ ਸੀ ਕਿ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ, ਅਨਆਥੋਰਾਈਜ਼ਡ ਜਗ੍ਹਾ ਵਾ, ਉੱਥੇ ਲੋਕ ਸ਼ਰਾਬ ਪੀਂਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ। ਇਹਨੂੰ ਲੈ ਕੇ ਕਾਫੀ ਦਿਨਾਂ ਤੋਂ ਮੁਹਿੰਮ ਚੱਲ ਰਹੀ ਆ, ਕੰਟੀਨਿਊਸ ਚੈਕਿੰਗ ਹੋ ਰਹੀ ਸੀ। ਅੱਜ police, local police, district police ਨੂੰ ਨਾਲ ਲੈ ਕੇ ਚੈਕਿੰਗ ਕੀਤੀ ਗਈ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨੇ, ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ। ਤੇ ਦੋ ਜਗ੍ਹਾ ਆਪਾਂ ਲੀਕਰ ਫੜੀ ਹੋਈ ਆ ਜੀ, ਜਿਹਦੇ 'ਚ ਇੱਕ ਫਰੈਂਡ ਐਕਸੀਲੈਂਟ ਹੈ, ਫਰੈਂਡ ਐਕਸੀਲੈਂਟ ਫੂਡ ਕਾਰਨਰ ਤੇ ਇੱਕ ਦਿੱਲੀ ਦਰਬਾਰ ਹੈ। ਫਰੈਂਡ ਐਕਸੀਲੈਂਟ ਫੂਡ ਕਾਰਨਰ ਕੋਲ ਕੱਲਾ ਡਰਾਟ ਬੀਅਰ ਦਾ ਲਾਇਸੈਂਸ ਹੈ, ਬਟ ਉਹਦੇ ਕੋਲ ਲੀਕਰ ਦਾ ਨਹੀਂ ਹੈ, ਜਦ ਕਿ ਉਹ ਲੀਕਰ ਪਿਲਾ ਰਿਹਾ ਸੀ। ਆਪਾਂ ਜੋ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕਰ ਰਹੇ ਆ। ਤੇ ਇਹਦੇ ਕੋਲ ਤੇ ਬਿਲਕੁਲ ਲਾਇਸੈਂਸ ਨਹੀਂ ਹੈ ਦਿੱਲੀ ਦਰਬਾਰ ਕੋਲ, ਤੇ ਜੋ ਐਕਟ ਦੇ ਅੰਦਰ ਅ, ਬਣਦਾ ਹੈ, ਉਹ ਆਪਾਂ ਕਾਰਵਾਈ ਕਰ ਰਹੇ ਹਾਂ।
ਕਾਰਵਾਈ ਕੀਤੀ ਗਈ ਹੈ?
ਅਨਆਥੋਰਾਈਜ਼ ਜਗ੍ਹਾ 'ਚ ਸ਼ਰਾਬ ਪਿਲਾਉਣ ਦੀ, ਉਹ ਬੋਟਲਸ ਵੀ ਆਪਾਂ ਅ, ਕਰ ਲਈ ਹੈ ਰਿਕਵਰਡ ਜੀ, ਤੇ ਇਹਨਾਂ ਤੇ ਆਪਾਂ ਅ, ਜਿਹੜੀ ਵੀ ਬਣਦੀ ਕਾਰਵਾਈ ਆ, ਉਹ ਕਰ ਰਹੇ ਹਾਂ ਜੀ।
ਸ਼ਹਿਰ 'ਚ ਜਿਸ ਤਰ੍ਹਾਂ ਹੋਰ ਵੀ ਕਈ ਜਗ੍ਹਾ ਢਾਬੇ ਜਾਂ ਫਿਰ ਹੈਗੇ, ਉਹ ਇਲੀਗਲ ਹੋ ਰਿਹਾ?
ਕੰਟੀਨਿਊਸਲੀ ਸਰ, ਕੰਟੀਨਿਊਸਲੀ ਹੁਣ ਇਹ ਮੁਹਿੰਮ ਚੱਲ ਰਹੀ ਹੈ ਜੀ। Thank you. ਮੈਂ ਦੀਪਕ ਕੁਮਾਰ, ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਜੀ, Office of Assistant Excise Commissioner Gurdaspur ਦੇ ਹੁਕਮਾਂ ਨਾਲ ਤੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਆਪਾਂ ਰੇਡ ਕਰ ਰਹੇ ਹਾਂ ਜੀ।
ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਐਕਸਾਈਜ਼ ਇੰਸਪੈਕਟਰ ਨਾਲ ਹੈ ਜੀ, ਸਾਂਝਾ ਰੇਡ ਕੀਤਾ ਗਿਆ ਜੀ। ਰੇਡ ਕੀਤਾ ਗਿਆ ਕਿ ਜਿਹਨਾਂ ਦੇ ਇਨਲੀਗਲ ਅਹਾਤੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਦਾਰੂ ਪਿਲਾਉਣ ਦਾ, ਬੀਅਰ ਪਿਲਾਉਣ ਦਾ, ਉਹ ਚੈੱਕ ਕਰਦੇ ਪਏ ਆ ਜੀ। ਅਗਰ ਉਹ ਗਲਤ ਪਾਏ ਗਏ ਤੇ ਐਕਸਾਈਜ਼ ਇੰਸਪੈਕਟਰ ਨਾਲ ਆ ਜੀ, ਲੋਕਲ ਬਣਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ।
ਸੋ ਕੀ ਕਾਰਵਾਈ ਇਹਨਾਂ ਤੇ, ਐਫ ਆਈ ਆਰ ਰਜਿਸਟਰ ਕੀਤੀ ਗਈ?
ਬਿਲਕੁਲ ਜੀ, ਐਫ ਆਈ ਆਰ ਰਜਿਸਟਰ ਕਰਾਂਗੇ ਜੀ, ਅਗਰ ਉਹਨਾਂ ਦੇ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ। ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ, ਲਾਈਵ ਵੀਡੀਓ ਬਣਦੀ ਪਈ। ਜੋ ਵੀ ਵੀਡੀਓ ਵਿੱਚ ਆਏਗਾ, ਜੋ ਐਕਸਾਈਜ਼ ਇੰਸਪੈਕਟਰ ਸਾਨੂੰ ਦੱਸਣਗੇ, ਤੇ ਆਪਾਂ ਪ੍ਰੋਪਰ ਕਾਰਵਾਈ ਕਰਾਂਗੇ।
ਇਸ ਵਕਤ ਕੀ ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਸ਼ਹਿਰ ਹੈਗੇ
ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ, ਵਿਦਆਊਟ ਲਾਇਸੈਂਸ ਨਾ ਕੰਮ ਕਰੋ। ਤੇ ਜਿਹੜੇ ਰੋਡ ਦੇ ਉੱਪਰ ਦਾਰੂ ਪੀਂਦੇ ਆ ਗੱਡੀਆਂ ਖਿਲਾਰ ਕੇ, ਅਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਆ ਔਰ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ। ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ।
ਬਹੁਤ
ਬਿਲਕੁਲ ਜੀ, ਬਿਲਕੁਲ। ਫੋਰਥ ਜਗ੍ਹਾ ਰੇਡ ਹੈ ਜੀ ਜਿਹੜੀ ਅ, ਸਾਡੇ ਵੱਲੋਂ ਚੱਲ ਰਹੀ ਹੈ। ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ, ਨੈਕਸਟ ਵੀ ਕਰ ਰਹੇ ਹਾਂ ਜੀ। ਮੈਸੇਜ ਇਹੋ ਹੈ ਜੀ, ਜੇ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ, ਵਿਸਕੀ ਦਾ ਹੈਗਾ ਤੇ ਚਲਾਓ, ਨਹੀਂ ਤੇ ਫਿਰ ਬਣਦੀ ਸੰਬੰਧਿਤ ਕਾਰਵਾਈ ਕੀਤੀ ਜਾਏਗੀ, ਐਫ I R launch ਕੀਤੀ ਜਾਏਗੀ ਜੀ।